ਆਵਾਜ਼ ਆ ਜੂਗੀ?
ਸਰ, ਜਿਹੜਾ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਕਿਸ ਮੁਹਿੰਮ ਦਾ ਚਲਾਇਆ ਜਾ ਰਿਹਾ ਹੈ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ ਰਾਜਪੁਰਾ ਦੇ ਵਿੱਚ ਮੇਰੇ ਨਾਲ ਪੀਸੀਆਰ ਇੰਚਾਰਜ ਕਮਲਜੀਤ ਸਿੰਘ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ। ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ।
ਸਰ, ਇਹ ਅਭਿਆਨ ਅੱਗੇ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ, ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ, ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਰਹਿੰਦੇ ਨੇ।
ਹਾਂਜੀ, ਸਾਡੀ ਪੀਸੀਆਰ, ਜਿਹੜੀ ਪੀਸੀਆਰ ਉਹ 24 ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ ਤਿੰਨ ਚਾਰ ਸ਼ੱਕੀ ਬੰਦੇ ਕਾਬੂ ਕੀਤੇ।